ਨਲਾਇਕ ਬੱਚਾ ਇਮਤਿਹਾਨ ਦੇ ਦਿਨਾਂ ਦੇ ਵਿੱਚ ਆ ਕੇ ਨਕਲ ਮਾਰਨ ਦਾ ਯਤਨ ਕਰ ਰਿਹਾ। ਸੋ ਇਹ ਟੋਟਲ ਡਰਾਮੇਬਾਜ਼ੀ ਸੀ। ਇਹ ਸਿਰਫ ਤੇ ਸਿਰਫ 2019 ਦੀ ਐਮਪੀ ਦੀ ਇਲੈਕਸ਼ਨ, ਜੇ ਮੈਂ ਇਹ ਕਹਾਂ ਕਿ ਇੱਕ ਨਲਾਇਕ ਬੱਚਾ ਇਮਤਿਹਾਨ ਦੇ ਦਿਨਾਂ ਦੇ ਵਿੱਚ ਆ ਕੇ ਨਕਲ ਮਾਰਨ ਦਾ ਯਤਨ ਕਰ ਰਿਹਾ। ਇੱਕ ਪਾਸੇ ਕਾਂਗਰਸ ਦੀ ਸਰਕਾਰ ਹੋਵੇ, ਕਾਂਗਰਸ ਪਾਰਟੀ ਦੇ ਚੁਣੇ ਹੋਏ ਨੁਮਾਇੰਦੇ, ਕਾਂਗਰਸ ਸਰਕਾਰ ਦੇ ਮੰਤਰੀ, ਐਮਪੀ, ਐਮਐਲਏ ਧਰਨਾ ਲਾਉਣ, ਫੇਲਿਅਰ ਆਫ ਗਵਰਨਮੈਂਟ। ਨੰਬਰ 2, ਸਰਕਾਰ ਮਤਲਬ ਕਿ ਫੇਲ ਹੋ ਗਈ। ਨੋ ਡਾਊਟ NHAI ਕੇਂਦਰ ਦੀ ਏਜੰਸੀ ਹੈਗੀ ਆ, ਮੈਂਬਰ ਪਾਰਲੀਮੈਂਟ ਵੀ ਪਾਰਲੀਮੈਂਟ ਦਾ ਮੈਂਬਰ ਹੈਗਾ, ਔਰ ਪੰਜਾਬ ਦੇ ਅੰਦਰ ਹਕੂਮਤ ਕਾਂਗਰਸ ਦੀ ਹੋਵੇ ਤੇ ਕਾਂਗਰਸ ਪਾਰਟੀ ਦੇ ਮੰਤਰੀ, ਐਮਪੀ ਤੇ ਐਮਐਲਏ ਧਰਨੇ ਤੇ ਬੈਠਣ, ਗਵਰਨਮੈਂਟ ਦਾ ਫੇਲਿਅਰ। ਨੰਬਰ ਤੀਸਰਾ, ਗੁੰਡਾਗਰਦੀ ਦਾ ਨੰਗਾ ਨਾਚ। ਪੀਸਫੁਲ ਤਰੀਕੇ ਦੇ ਨਾਲ ਪ੍ਰੋਟੈਸਟ ਕਰਨਾ ਹਰ ਭਾਰਤੀ ਨਾਗਰਿਕ ਨੂੰ ਕਾਨੂੰਨ ਅਧਿਕਾਰ ਦਿੰਦਾ, ਪਰ ਉੱਥੇ ਜਾ ਕੇ ਤੁਸੀਂ ਗੁੰਡਾਗਰਦੀ ਕਰੋ, ਪੁਲਿਸ ਤੰਤਰ ਦੀ ਸ਼ਹਿ ਦੇ ਨਾਲ, ਜਿਵੇਂ ਕਹਿ ਦਈਏ ਵੀ ਚੂਹਾ ਖੱਡ ਮੂਹਰੇ ਸ਼ੇਰ ਬਣਿਆ ਹੁੰਦਾ। ਸੋ ਪੁਲਿਸ ਤੰਤਰ ਦੀ ਸ਼ਹਿ ਦੇ ਉੱਤੇ ਗੁੰਡਾਗਰਦੀ ਕਰਨੀ, ਪੀਸਫੁਲ ਸਿਟੀ ਦੇ ਲੋਕਾਂ ਦੇ ਮਨ ਅੰਦਰ ਇੱਕ ਟੈਰਰ ਕ੍ਰੀਏਟ ਕੀਤਾ। ਮੈਂ ਫੇਰ ਕਹੂੰਗਾ ਕਿ ਇਹ ਉਹ ਗੱਲ ਹੈਗੀ ਹੈ ਕਿ ਇਹ ਨਲਾਇਕ ਬੱਚਾ ਇਮਤਿਹਾਨ ਦੇ ਦਿਨਾਂ ਦੇ ਵਿੱਚ ਆ ਕੇ ਨਕਲ ਮਾਰਨ ਦਾ ਯਤਨ ਕਰ ਰਿਹਾ, ਪਰ ਲੋਕ ਸਭ ਕੁਝ ਸਮਝਦੇ ਆ। ਕੀ ਆਇਆ ਕਿ ਹੁਣ ਉੱਥੇ ਕੀ ਕਰ ਲਿਆ ਇਹਨਾਂ ਨੇ? ਇੱਕ ਦਿਨ ਟੋਲ ਬੰਦ ਕੀਤਾ ਸੀ, ਇੱਕ ਦਿਨ ਦੇ ਵਿੱਚ ਕਿਹੜੀ ਸਫਲਤਾ ਹਾਸਲ ਕੀਤੀ ਹੈ? ਨਿਰੋਲ ਝੂਠ ਬੋਲ ਰਹੇ ਆ। ਮੈਂ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਮੈਂ ਅਧੀਨ ਵਿਧਾਨ ਕਮੇਟੀ ਦਾ ਮੈਂਬਰ ਰਿਹਾ, ਜਿਹੜੀ ਗੱਲ ਬਾਰ-ਬਾਰ ਐਮਪੀ ਸਾਹਿਬ ਕਾਗਜ਼ ਦਿਖਾ ਕੇ ਪੜ੍ਹ ਰਹੇ, ਉਹ NHAI ਨੂੰ ਅਧੀਨ ਵਿਧਾਨ ਕਮੇਟੀ ਪੰਜਾਬ ਵਿਧਾਨ ਸਭਾ, ਜਿਹਦਾ ਮੈਂ 2018-19 ਦੇ ਵਿੱਚ ਮੈਂਬਰ ਰਿਹਾ ਇੱਕ ਸਾਲ, ਤੇ ਹਰ ਵਾਰ NHAI subject ਤੇ ਲਿਆਉਣ ਵਾਸਤੇ ਤੇ NHAI ਦੇ ਤੇ ਸੋਮਾ ਕੰਪਨੀ ਦੀਆਂ ਪਰਤਾਂ ਉਘਾੜਨ ਵਾਸਤੇ ਸੈਕਰੀਫਾਈਸ ਕੀਤਾ। ਇਹ ਕਾਗਜ਼ ਲੈ ਕੇ ਉੱਥੇ ਪਹੁੰਚ ਕੇ ਟੋਟਲ ਫੇਲਿਅਰ ਹੈਗਾ ਸਰਕਾਰ ਦਾ। ਇਹ ਨਿਰੀ ਡਰਾਮੇਬਾਜ਼ੀ ਹੈ, ਸਿਰਫ ਤੇ ਸਿਰਫ ਚੀਚੀ ਨੂੰ ਚੀਰਾ ਦੇ ਕੇ ਸ਼ਹੀਦ ਬਣਨ ਦੇ ਯਤਨਾਂ ਦੇ ਵਿੱਚ ਵੋਟਾਂ ਬਟੋਰਨ ਦਾ ਇਹਨਾਂ ਨੇ ਜਰੀਆ ਸੀ, ਜਿਹੜਾ ਕਿ ਫਲਾਪ ਹੋ ਗਿਆ।